ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਸਤਿਗੁਰਾਂ ਦੀ ਮਹਾਨ ਬਖਸ਼ਿਸ਼ ਕਿਰਪਾ। ਭਾਈ ਚੱਲ ਰਹੀ ਸ਼ਬਦ ਵਿਚਾਰ ਲੜੀਵਾਰ ਕਥਾ ਦੇ ਵਿੱਚ ਪੰਜਵੇਂ ਪਾਤਸ਼ਾਹ ਜੀ ਦੀ ਬਾਣੀ ਦੇਵ ਗੰਧਾਰੀ ਰਾਗ ਚੱਲ ਰਿਹਾ ਹੈ। ਪੰਜਵੇਂ ਪਾਤਸ਼ਾਹ ਜੀ ਆਪਣੀ ਰਸਨਾ ਤੋਂ ਬਚਨ ਕਰਦੇ ਹੋਏ ਜੀਵਾਂ ਨੂੰ ਉਪਦੇਸ਼ ਬਖਸ਼ਦੇ ਹਨ। ਦੇਵ ਗੰਧਾਰੀ ਮਹੱਲਾ ਪੰਜਵਾਂ। ਮੈਂ ਬਹੁ ਬਿਧ ਪੇਖਿਓ, ਦੂਜਾ ਨਾਹੀ ਰੀ ਕੋਊ। ਖੰਡ ਦੀਪ ਸਭ ਭੀਤਰ ਰਵਿਆ, ਪੂਰਿਓ ਸਭ ਲੋਅ। ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਪਾਤਸ਼ਾਹ ਪੰਜਵੇਂ ਪਿਤਾ ਸ਼ਬਦ ਦੀ ਆਰੰਭਤਾ ਕਰਦੇ ਹਨ, ਰਹਾਉ ਦੀ ਪੰਕਤੀ ਦੁਆਰਾ ਉਪਦੇਸ਼ ਬਖਸ਼ਦੇ ਹਨ। ਬਚਨ ਕਰਦੇ ਹਨ, ਮੈਂ ਬਹੁ ਬਿਧ ਪੇਖਿਓ, ਬਹੁਤ ਯਤਨ ਕਰਕੇ, ਬਹੁ ਬਿਧ ਤੋਂ ਭਾਵ ਕਿ ਬੜੇ ਯਤਨ ਕੀਤੇ, ਬੜੇ ਢੰਗ ਅਪਣਾਏ। ਤੇ ਮਹਾਰਾਜ ਜੀ ਕਹਿੰਦੇ ਉਹਨੂੰ ਲੱਭਣ ਦਾ ਯਤਨ ਕੀਤਾ। ਤੇ ਪਾਤਸ਼ਾਹ ਜੀ ਬਚਨ ਕਰਦੇ ਹਨ, ਦੂਜਾ ਨਹੀਂ ਰੀ ਕੋਈ ਰੇ ਸਖੀ। ਰੀ ਤੋਂ ਭਾਵ ਕਿ ਹੇ ਸਖੀ। ਇੱਥੇ ਰੀ ਸ਼ਬਦ ਨਾਲ ਸੰਬੋਧਨ ਕੀਤਾ ਮਹਾਰਾਜ ਨੇ। ਰੀ ਤੋਂ ਭਾਵ ਹੁੰਦਾ ਹੇ ਸਖੀ, ਰੀ ਕੋਊ। ਮਹਾਰਾਜ ਜੀ ਕਹਿੰਦੇ ਕੋਈ ਢੰਗ ਤਰੀਕਾ ਕੰਮ ਨਹੀਂ ਆਇਆ, ਉਹਦੇ ਤੋਂ ਬਿਨਾਂ ਦੂਜਾ ਕੋਈ ਨਹੀਂ ਹੈ। ਖੰਡ ਦੀਪ ਸਭ ਭੀਤਰ ਰਵਿਆ, ਪੂਰ ਰਹਿਓ ਸਭ ਲੋਊ। ਮਹਾਰਾਜ ਜੀ ਕਹਿੰਦੇ ਸਾਰੇ ਖੰਡਾਂ ਬ੍ਰਹਮੰਡਾਂ ਦੀਪਾਂ ਦੇ ਵਿੱਚ ਉਹ ਵਰਤ ਰਿਹਾ ਹੈ। ਨੌ ਖੰਡ ਸੱਤ ਦੀਪ ਹਨ ਜਿਹੜੇ ਗ੍ਰੰਥਾਂ ਨੇ ਮੰਨੇ ਹਨ। ਤੇ ਮਹਾਰਾਜ ਜੀ ਕਹਿੰਦੇ ਉੱਥੇ ਵੀ ਉਹ ਵਰਤ ਰਿਹਾ। ਸਭ ਭੀਤਰ, ਮਹਾਰਾਜ ਜੀ ਕਹਿੰਦੇ ਸਾਰਿਆਂ ਦੇ ਅੰਦਰ ਉਹ ਵਰਤਦਾ। ਖੰਡ ਦੀਪ ਸਭ ਭੀਤਰ ਰਵਿਆ। ਮਹਾਰਾਜ ਜੀ ਕਹਿੰਦੇ ਹਰ ਜਗ੍ਹਾ ਤੇ ਉਹਦਾ ਵਾਸ ਹੈ। ਪੂਰ ਰਹਿਓ ਸਭ ਲੋਊ। ਮਹਾਰਾਜ ਜੀ ਕਹਿੰਦੇ ਪੂਰਨ ਤੌਰ ਤੇ ਲੋਕਾਂ ਦੇ ਵਿੱਚ, ਸ੍ਰਿਸ਼ਟੀ ਦੇ ਵਿੱਚ, ਲੋਕ ਦੀਪ ਲੋਕ ਤੋਂ ਲੈ ਕੇ ਮਹਾਰਾਜ ਜੀ ਕਹਿੰਦੇ ਸੰਸਾਰ ਵਿੱਚ, ਲੋਅ ਤੋਂ ਭਾਵ ਲੋਕਾਂ ਦੇ ਸ੍ਰਿਸ਼ਟੀ ਦੇ ਵਿੱਚ ਵੀ ਉਹ ਵਰਤ ਰਿਹਾ ਹੈ। ਕਹਿੰਦੇ ਇਸ ਦੁਨੀਆ ਦੇ ਵਿੱਚ ਵੀ ਉਹਦਾ ਵਾਸ ਹੈ। ਰਹਾਉ। ਵਿਸ਼ਰਾਮ ਦੇ ਕੇ ਪਾਤਸ਼ਾਹ ਜੀ ਬਚਨ ਕਰਦੇ ਨੇ, ਅਗਮ ਅਗੰਮਾ ਕਵਨ ਮਹਿਮਾ ਮਨ ਜੀਵੈ ਸੁਨ ਸੋ। ਮਹਾਰਾਜ ਜੀ ਕਹਿੰਦੇ ਉਹ ਅਗੰਮ ਵੀ ਹੈ, ਗਹਿਰਾ ਵੀ ਹੈ ਤਾਂ ਉੱਚਾ ਵੀ ਹੈ। ਕਿਹੜੀ ਉਪਮਾ ਉਹਦੀ ਕਿਵੇਂ ਕੀਤੀ ਜਾਵੇ? ਮਹਾਰਾਜ ਜੀ ਕਹਿੰਦੇ ਕਵਨ ਮਹਿਮਾ ਮਨ ਜੀਵੈ। ਮਹਾਰਾਜ ਜੀ ਕਹਿੰਦੇ ਉਹਦੀ ਮਹਿਮਾ ਕਰਕੇ ਮਨ ਸਰਜੀਤ ਹੁੰਦਾ ਹੈ, ਉਹਦੇ ਗੁਣ ਗਾ ਕੇ ਮਨ ਜਿੰਦਿਆ ਹੁੰਦਾ ਹੈ। ਸੁਨ ਸੋ, ਮਹਾਰਾਜ ਜੀ ਕਹਿੰਦੇ ਉਹਨੂੰ ਸੁਣ ਕੇ ਤੇ ਮਨ ਦੇ ਉੱਤੇ ਉਹਨੂੰ ਵਸਾ ਲੈਣਾ। ਚਾਰ ਅਸਰਮ ਚਾਰ ਵਰਨਾ ਮੁਕਤ ਭਏ ਸਿਵ ਤੋ। ਮਹਾਰਾਜ ਜੀ ਕਹਿੰਦੇ ਚਾਰ ਆਸ਼ਰਮ ਹੋਏ ਹਨ, ਸਰੀਰ ਦੀ ਵੰਡ ਕੀਤੀ ਹੈ ਕੁਝ ਵਿਦਵਾਨਾਂ ਨੇ ਉਸ ਦੇ ਸਮੇਂ ਦੇ ਯੋਗ ਮਤ ਅਨੁਸਾਰ। ਚਾਰ ਵਰਨਾਂ ਵਿੱਚ ਸਰੀਰ ਵੰਡਿਆ ਜਾਂਦਾ ਉਮਰ ਦੇ ਹਿਸਾਬ ਨਾਲ, 25 ਤੇ 25, 50 ਤੇ 25 25, 100। 100 ਤੱਕ ਪਹਿਲੋਂ ਆਯੂ ਸੀ ਮਨੁੱਖ ਦੀ, ਪਰ ਹੁਣ ਥੋੜ੍ਹੀ ਰਹਿ ਗਈ। 25 ਤੱਕ ਪਹਿਲਾ ਆਸ਼ਰਮ ਹੁੰਦਾ, ਦੂਜਾ 50 ਤੱਕ ਤੇ 75 ਤੱਕ ਤੀਜਾ, ਅਖੀਰਲਾ ਆਸ਼ਰਮ ਹੁੰਦਾ 75 ਤੋਂ 100। ਇਹਦੇ ਵਿੱਚ ਵੰਡ ਕੀਤੀ ਗਈ। ਬਾਦਸ਼ਾਹ ਜੀ ਕਹਿੰਦੇ ਚਾਰ ਵਰਨਾਂ ਦੇ ਵਿੱਚ ਲੋਕ ਵੰਡੇ ਗਏ। ਤੇ ਮਹਾਰਾਜ ਜੀ ਕਹਿੰਦੇ ਮੁਕਤ ਭਏ ਸਿਵ ਤਉ। ਮਹਾਰਾਜ ਜੀ ਕਹਿੰਦੇ ਪਰ ਮੁਕਤੀ ਉਹਨੂੰ ਜਪਣ ਦੇ ਨਾਲ ਹੀ ਮਿਲਣੀ ਹੈ। ਆਤਮਾ ਜਿਹੜੀ ਹੈ ਉਹਦੀ ਪਰਮਾਤਮਾ ਨਾਲ ਮਿਲਨ, ਜੀਭਾਂ ਨਾਲ ਧਿਆ ਕੇ ਉਹਨੂੰ ਜਪ ਕੇ ਹੀ ਹੋਣਾ ਹੈ। ਗੁਰ ਪ੍ਰਸਾਦ ਦ੍ਰਿੜਾਇਆ ਪਰਮ ਪਦ ਪਾਇਆ। ਮਹਾਰਾਜ ਜੀ ਕਹਿੰਦੇ ਗੁਰ ਕਿਰਪਾ ਦੇ ਨਾਲ, ਸੱਚੇ ਗੁਰੂ ਨੂੰ ਦ੍ਰਿੜ ਦੇ ਰਾਹੀਂ ਉਹਨੂੰ ਦ੍ਰਿੜ ਕਰਨ ਦੇ ਨਾਲ, ਜਪਣ ਦੇ ਨਾਲ ਪਰਮ ਪਦ ਪਾ ਲਈਦਾ। ਦੁਤੀਆ ਦੁਈ ਗਏ ਸੁਖ ਸੋ ਹੋਊ। ਮਹਾਰਾਜ ਜੀ ਕਹਿੰਦੇ ਦੂਈ ਤੋਂ ਭਾਵ ਖਤਮ ਹੋ ਜਾਂਦੀ ਹੈ ਦੂਈ। ਮਹਾਰਾਜ ਜੀ ਕਹਿੰਦੇ ਗੁਰ ਸ਼ਬਦ ਦ੍ਰਿੜਾਇਆ ਪਰਮ ਪਦ ਪਾਇਆ। ਦੁਤੀ ਗਏ ਸੁਖ ਤੋ, ਦੁਤੀ ਤੋਂ ਭਾਵ ਕਿ ਦੂਈ ਖਤਮ ਹੋ ਜਾਣੀ, ਸੁਖ ਪੈਦਾ ਹੋ ਜਾਂਦਾ ਹੈ। ਮਹਾਰਾਜ ਜੀ ਕਹਿੰਦੇ ਉਹਨੂੰ ਜਦੋਂ ਵਾਰ-ਵਾਰ ਜਪਦੇ ਆ, ਆਤਮ ਸੁਖ ਦੀ ਪ੍ਰਾਪਤੀ, ਦੂਈ ਤੀ ਜਿਹੜੀ ਸਾਡੇ ਅੰਦਰ ਹੈ ਉਹ ਖਤਮ ਹੋ ਜਾਂਦੀ ਹੈ। ਕਹੋ ਨਾਨਕ ਭਵ ਸਾਗਰ ਤਰਿਆ, ਹਰ ਨਿਧ ਪਾਈ ਸਹਿਜੋ। ਮਹਾਰਾਜ ਜੀ ਕਹਿੰਦੇ ਉਹਨੂੰ ਜਪਣ ਦੇ ਨਾਲ ਅਖੀਰਲੀ ਪੰਕਤੀ ਵਿੱਚ ਬਚਨ ਕਰਦੇ ਹਨ। ਕਹਿੰਦੇ ਕਹੋ ਨਾਨਕ, ਹੇ ਨਾਨਕ ਭਵ ਸਾਗਰ ਤਰਿਆ। ਮਹਾਰਾਜ ਜੀ ਕਹਿੰਦੇ ਉਹਨੂੰ ਕਿਸ ਤਰ੍ਹਾਂ ਪਾਰ ਕਰੀਦਾ ਭਵ ਸਾਗਰ ਨੂੰ? ਕਹਿੰਦੇ ਹਰ ਨਿਧ, ਹਰੀ ਦਾ ਨਾਮ ਨੂੰ ਜਪ ਕੇ, ਨਿਤਾ ਪ੍ਰਤੀ ਧਿਆ ਕੇ, ਪਾਈ। ਮਹਾਰਾਜ ਜੀ ਕਹਿੰਦੇ ਉਹਨੂੰ ਪਾ ਲਈਦਾ ਸਹਿਜੋ। ਮਹਾਰਾਜ ਜੀ ਕਹਿੰਦੇ ਉਹਦੇ ਨਾਲ ਹੀ ਇਹ ਸੁੱਖ ਮਿਲਦਾ ਹੈ, ਸਹਿਜ ਆਨੰਦ ਦੀ ਪ੍ਰਾਪਤੀ ਹੁੰਦੀ ਹੈ। ਅੱਗੇ ਭਾਈ ਸ਼ਬਦਾਂ ਦੀ ਵਿਚਾਰ ਹੈ, ਇੰਨੀਆਂ ਕੁ ਹਾਜ਼ਰੀਆਂ ਪ੍ਰਵਾਨ ਕਰਿਓ ਜੀ। ਬਾਣੀ ਵਿਚਾਰ ਦੇ ਅਨੇਕਾਂ ਭੁੱਲਾਂ ਹੋ ਜਾਂਦੀਆਂ ਨੇ, ਮਹਾਰਾਜ ਸੁਮੱਤ ਬਖਸ਼ਣ। ਆਈਆਂ ਸਮੂਹ ਸੰਗਤਾਂ ਦੀਆਂ ਹਾਜ਼ਰੀਆਂ ਭਾਈ ਪ੍ਰਵਾਨ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।